ਪਟਿਆਲਾ ਦੇ ਸਨੋਰੀ ਅੱਡਾ ਇਲਾਕੇ ਦੇ ਵਿੱਚ ਨਸ਼ਾ ਵੇਚਣ ਅਤੇ ਰੋਕਣ ਨੂੰ ਲੈ ਕੇ ਹੋਇਆ ਦਬ ਕੇ ਹੰਗਾਮਾ। ਮੌਕੇ ਤੇ ਸੈਂਕੜੇ ਦੀ ਸੰਖਿਆ ਦੇ ਵਿੱਚ ਇਲਾਕਾ ਵਾਸੀ ਹੋਏ ਇਕੱਠੇ। ਮੌਕੇ ਤੇ ਪਹੁੰਚ ਕੇ ਬੀਜੇਪੀ ਆਗੂ ਤੇ ਆਮ ਆਦਮੀ ਪਾਰਟੀ ਦੇ ਆਗੂ ਹੋਏ ਆਹਮੋ ਸਾਹਮਣੇ ਤੇ ਹੋਈ ਤਿੱਖੀ ਬਹਿਸ। ਇੱਕ ਦੂਜੇ ਤੇ ਨਸ਼ਾ ਵੇਚਣ ਤੇ ਰੋਕਣ ਤੇ ਲਗਾ ਰਹੇ ਨੇ ਇਲਜ਼ਾਮ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਗੋਲੀ ਮਰ ਗਿਆ, ਹਾਏ ਹਾਏ।
ਲੋ ਖੜਾ, ਦੂਰ ਹੀ ਰਹਿ, ਇੱਧਰ ਹੀ ਰਹਿ, ਇੱਧਰ ਹੀ। ਪਾਲੀ ਨੂੰ ਬੁਲਾਈ, ਪਾਲੀ ਨੂੰ, ਪਾਲੀ ਨੂੰ, ਪਾਲੀ ਨੂੰ।
ਮੀਡੀਆ ਨੂੰ ਦੱਸਣਾ ਚਾਹਾਂਗੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾਣ ਵਾਲੇ ਬੰਦੇ, ਜਿਨ੍ਹਾਂ ਨੇ ਮਹਾਰਾਜ ਦੇ ਹੱਥ ਧਰ ਕੇ ਕਿਹਾ ਸੀ ਵੀ ਨਸ਼ਾ 2 ਹਫ਼ਤਿਆਂ 'ਚ ਖਤਮ ਕਰ ਦਾਂਗੇ, ਅੱਜ ਉਹ ਨਸ਼ੇ ਦੀ ਸਪੋਰਟ ਕਰਨ ਵਾਸਤੇ ਜਿੱਥੇ ਸਰਕਾਰ ਵੱਲੋਂ ਮਕਾਨ ਢਾਹੇ ਗਏ, ਆਪਣਾ ਵਾਅਦਾ ਪੂਰਾ ਕੀਤਾ ਗਿਆ, ਨਸ਼ਾ ਤਸਕਰਾਂ ਦੇ ਪਰਚੇ ਦਰਜ ਕੀਤੇ ਗਏ, ਤਕਰੀਬਨ 40 ਪਰਚੇ ਦਰਜ ਹੋਏ ਇੱਥੇ ਨਸ਼ਾ ਤਸਕਰਾਂ ਦੇ।
ਹਾਂਜੀ ਪਾਲੀ ਜੀ।
ਸੋ ਸਤਿ ਸ਼੍ਰੀ ਅਕਾਲ ਸਾਥੀਓ, ਤੁਹਾਨੂੰ ਦੱਸਣਾ ਚਾਹਾਂਗੇ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਤੁਹਾਡੀ ਆਪਣੀ ਚੁਣੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਇੱਕ ਬਹੁਤ ਵੱਡੀ ਮੁਹਿੰਮ ਛੇੜੀ ਯੁੱਧ ਨਸ਼ੇ ਦੇ ਵਿਰੁੱਧ, ਜਿਸ ਦੇ ਤਹਿਤ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੀ ਜਿਹੜੀਆਂ ਨਜਾਇਜ਼ ਉਸਾਰੀਆਂ ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ। ਤੇ ਦੂਜੇ ਪਾਸੇ ਜਿਹੜੀ ਮੈਂ ਹਰ ਸਟੇਜ ਦੇ ਉੱਤੇ ਹਰ ਇੱਕ ਬਾਈਟ ਦੇ ਵਿੱਚ ਗੱਲ ਕਹਿੰਦਾ ਵੀ 25 ਸਾਲ ਰਾਜ ਕਰਨ ਦੇ ਬਾਵਜੂਦ ਸਾਡੇ ਪਟਿਆਲੇ ਦੀ ਸ਼ਹਿਰ ਦੀ ਗਲੀਆਂ ਦੇ ਵਿੱਚ ਤੁਸੀਂ ਸੋਚੋ ਇਹ ਨਸ਼ਾ ਪਹੁੰਚਿਆ ਕਿਵੇਂ? ਤੇ ਇਹ ਨਸ਼ਾ ਉਹਨਾਂ ਦੇ ਸਾਥੀ ਦੇਖੋ ਉੱਥੇ ਪਹੁੰਚੇ ਨੇ ਆ ਬੀਜੇਪੀ ਵਾਲੇ, ਜਿਹੜੇ ਪਹਿਲੇ ਸਮੇਂ ਦੇ ਵਿੱਚ ਜਿਹੜੇ ਪਰਿਵਾਰਾਂ ਨੇ ਅਸੀਂ ਪੰਜ ਪੰਜ ਵਾਰ ਐਮਐਲਏ ਬਣਾਇਆ, ਜਿਨ੍ਹਾਂ ਨੂੰ ਚਾਰ ਵਾਰ ਅਸੀਂ ਐਮਪੀ ਬਣਾਇਆ, ਜਿਨ੍ਹਾਂ ਨੂੰ ਅਸੀਂ ਸੈਂਟਰ ਮਿਨਿਸਟਰ ਬਣਾਇਆ, ਦੋ ਵਾਰ ਜਿਨ੍ਹਾਂ ਨੂੰ ਅਸੀਂ ਮੁੱਖ ਮੰਤਰੀ ਬਣਾਇਆ, ਅੱਜ ਉਹੀ ਨਸ਼ਾ ਤਸਕਰਾਂ ਦਾ ਸਾਥ ਦੇਣ ਦੇ ਲਈ ਇੱਥੇ ਪਹੁੰਚੇ ਨੇ। ਸੋ ਇਹ ਚਿਹਰਿਆਂ ਨੂੰ ਪਛਾਣੋ, ਤੁਸੀਂ ਪਛਾਣੋ ਇਹਨਾਂ ਚਿਹਰਿਆਂ ਨੂੰ।
ਪਟਿਆਲੇ ਸ਼ਹਿਰ ਦੇ 32 ਐਮਸੀ, ਪਟਿਆਲਾ 2 ਦੇ ਮਿਲਾ ਕੇ ਟੋਟਲ 60 ਐਮਸੀ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਸੀ ਹੈ, ਇੱਕ ਵੀ ਬੰਦਾ ਦਿਖਾ ਦਿਓ ਜਿਸ ਨੇ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਦਿੱਤੀ ਹੋਵੇ। ਮੈਂ ਇਹਨਾਂ ਦੇ ਬੰਦਿਆਂ ਦਾ ਸਬੂਤ ਦੇਣ ਨੂੰ ਤਿਆਰ ਹਾਂ। ਇਹਨਾਂ ਨੇ ਨਸ਼ੇ ਤਸਕਰਾਂ ਦੀਆਂ ਜ਼ਮਾਨਤਾਂ ਦਿੱਤੀਆਂ ਤੇ ਅੱਜ ਇਹ ਮਕਾਨ ਜਿਹੜੇ ਢਾਏ ਆ, ਇੱਕ ਇੱਕ ਸਬੂਤ ਸਾਡੇ ਕੋਲ ਹੈ। ਤੇ ਅੱਜ ਇਹ ਉਹ ਸਬੂਤ ਅਸੀਂ ਇਹਨਾਂ ਨੂੰ ਦਿਖਾ ਰਹੇ ਹਾਂ, ਪਰ ਇਹ ਸਾਡਾ ਸੁਣਨਾ ਨਹੀਂ ਚਾਹੁੰਦੇ। ਇਹ ਝੁੱਗੀਆਂ ਹੁੰਦੀਆਂ ਸੀਗੀਆਂ, ਝੁੱਗੀਆਂ ਤੋਂ ਬਾਅਦ ਇੱਥੇ ਇੱਕ ਝੁੱਗੀਆਂ ਦੇ ਵਿੱਚ 2-2 ਟਨ ਦੇ ਏਸੀ, ਲੱਖ ਲੱਖ ਰੁਪਏ ਦੇ ਇਹਨਾਂ ਦੇ ਡੀਜੇ ਤੇ ਹੋਰ ਸਾਰਾ ਸਮਾਨ ਆਇਆ ਹੈ। ਪਰ ਜਿਹੜੇ ਇਹਦੇ ਵਿੱਚ ਸ਼ਰੀਫ ਤੇ ਸਹੀ ਲੋਕ ਹੈ, ਉਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਅੱਜ ਵੀ ਖੜੇ ਹਾਂ। ਅਸੀਂ ਕਿਸੇ ਸ਼ਰੀਫ ਤੇ ਸਹੀ ਬੰਦੇ ਦਾ ਸਾਥ ਹੀ ਦੇਣਾ ਹੈ, ਔਰ ਕੋਈ ਵੀ ਨਸ਼ੇ ਵਾਲੇ ਬੰਦੇ ਦਾ ਆਪਾਂ ਇੱਥੇ ਸਾਥ ਨਹੀਂ ਦੇ ਰਹੇ। ਸ਼ਰੀਫ ਅਤੇ ਕੰਮਕਾਜ ਕਰਨ ਵਾਲੇ ਬੰਦੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਭਾਵੇਂ ਸਵੇਰੇ ਸਾਡੇ ਕੋਲ ਆ ਜਾਣ। ਪਰ ਅੱਜ ਮਹਾਰਾਣੀ ਪ੍ਰਨੀਤ ਕੌਰ ਅੱਜ ਨੇ ਸਾਬਤ ਕਰਤਾ ਕਿ ਇਹ ਜਿਹੜਾ ਨਸ਼ੇ ਦਾ ਬੂਟਾ ਲਾਇਆ ਸੀ, ਇਹਨਾਂ ਦੀ ਸਰਕਾਰ ਨੇ ਲਾਇਆ ਸੀ। ਅੱਜ ਉਹ ਬੂਟੇ ਨੂੰ ਇਹਨਾਂ ਨੇ ਪਾਣੀ ਦਿੱਤਾ, ਅੱਜ ਫੇਰ ਪਾਣੀ ਦੇਣ ਨੂੰ ਆ ਰਹੇ ਹੈ। ਸਾਨੂੰ 60-70 ਵੋਟਾਂ ਨਾਲ ਫਰਕ ਨਹੀਂ ਪੈਂਦਾ, ਅਸੀਂ ਵੀ ਇਹਨਾਂ ਦਾ ਸਾਥ ਦੇ ਸਕਦੇ ਸੀ, ਪਰ ਅਸੀਂ ਪਹਿਲੇ ਦਿਨ ਤੋਂ ਇਹਨਾਂ ਦੇ ਉੱਤੇ ਪਰਚੇ ਪਾਏ ਹੈ। ਪਰ ਇਹ ਅੱਜ ਮਹਾਰਾਣੀ ਪ੍ਰਨੀਤ ਕੌਰ ਨੇ ਸਾਬਤ ਕਰਤਾ ਕਿ ਅੱਜ ਉਹ ਨਸ਼ੇ ਵਾਲਿਆਂ ਦੇ ਸਾਥ ਹੈ।
ਲੀਡ ਕੱਢ, ਲੀਡ।
ਬਸ।
ਹਾਂਜੀ ਬਿੱਟੂ ਜੀ।
ਜੀ।
ਬਸ ਅਸੀਂ ਜੀ ਕਿਸੇ ਕੀਮਤ ਤੇ ਵੀ ਪਟਿਆਲਾ ਸ਼ਹਿਰ 'ਚ ਨਸ਼ੇ ਵਾਲਾ ਬੰਦਾ ਰਹਿਣ ਨਹੀਂ ਦੇਣਾ, ਭਾਵੇਂ ਕਿਸੇ ਕਿਸੇ ਕੀਮਤ ਤੇ ਵੀ ਸਾਨੂੰ ਜਾਣਾ ਪਿਆ ਜਾਵੇ। ਇਹ ਜਿਹੜੀ ਬੀਜੇਪੀ ਜਿਹੜੀ ਬੀਜੇਪੀ ਨਸ਼ਿਆਂ ਦਾ ਸਾਥ ਦੇ ਰਹੀ ਹੈ, ਇਹ ਬਾਜ਼ ਆ ਜਾਵੇ, ਨਹੀਂ ਤੇ ਸੜਕ ਤੇ ਧਰਨੇ ਦਿੱਤੇ ਜਾਣਗੇ।
ਬਾਰ-ਬਾਰ ਲੋਕਾਂ ਨੂੰ ਅਪੀਲ ਹੈ,
ਅਸੀਂ ਪਟਿਆਲੇ ਸ਼ਹਿਰ 'ਚ ਨਸ਼ਾ ਬਿਲਕੁਲ ਨਹੀਂ ਰਹਿਣ ਦੇਣਾ, ਨਾ ਨਸ਼ੇ ਵਾਲਾ ਬੰਦਾ ਰਹਿਣ ਦੇਣਾ।
ਬਾਰ-ਬਾਰ ਲੋਕਾਂ ਨੂੰ ਫੇਰ ਅਪੀਲ ਕਰਦੇ ਜਾ ਰਹੇ ਹਾਂ ਕਿ ਚਿਹਰੇ ਪਛਾਣੋ। ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਖੁਦ ਸਟੇਜਾਂ ਤੇ ਚੜ੍ਹ ਚੜ੍ਹ ਕੇ, ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡੀ ਹਸਤੀ ਹੈ, ਮੁੱਖ ਮੰਤਰੀ ਰਹੇ ਆ, ਪਟਿਆਲਾ ਸ਼ਹਿਰ ਉਹਨਾਂ ਦਾ ਆਪਣਾ ਸ਼ਹਿਰ ਹੈ, ਜੇ ਉਦੋਂ ਵੀ ਨਸ਼ਾ ਖਤਮ ਨਹੀਂ ਹੋਇਆ ਤਾਂ ਅੱਜ ਉਹ ਤੁਹਾਡੀ ਸਪੋਰਟ 'ਚ ਵੀ ਆ ਗਏ, ਨਸ਼ੇ ਵਾਲਿਆਂ ਦੀ ਸਪੋਰਟ 'ਚ ਵੀ ਆ ਗਏ। ਇਹ ਤੋਂ ਸਮਝ ਲਓ ਵੀ ਇਹਨਾਂ ਨੇ ਸਿਰਫ ਨਸ਼ਾ ਤਸਕਰਾਂ ਦੀ ਸਪੋਰਟ ਕਰਨੀ ਹੈ। ਕਿਰਪਾ ਕਰਕੇ ਪਟਿਆਲਾ ਸ਼ਹਿਰ ਨੂੰ ਬਚਾਓ। ਅਸੀਂ ਚਾਹੁੰਦੇ ਹਾਂ ਕਿ ਪਟਿਆਲਾ ਸ਼ਹਿਰ ਨਸ਼ਾ ਮੁਕਤ ਹੋਵੇ। ਬਹੁਤ ਬਹੁਤ ਧੰਨਵਾਦ ਜੀ।
ਵੱਡੀਆਂ ਵੱਡੀਆਂ ਕੋਠੀਆਂ ਤੱਕ ਪਹੁੰਚਾਇਆ।
ਉਹਨਾਂ ਦੇ ਨਾਲ ਕੋਈ ਵੀ ਨਹੀਂ ਖੜਦਾ, ਇੱਧਰ ਪੂਰਾ ਮੁਹੱਲਾ ਖੜਾ।
ਹਾਂਜੀ ਹਾਂਜੀ। ਮੀਡੀਆ ਨੇ ਜੋ
ਮੀਡੀਆ ਵਾਲੇ ਦੋਨੋਂ ਪਾਸੇ ਹੈ ਜੋ ਉਰੇ ਡਿਊਟੀ ਕਰ ਰਹੇ ਨੇ।
ਤੁਹਾਨੂੰ ਕੀ ਤੁਹਾਡਾ ਢਾਇਆ ਮਕਾਨ? ਤੁਹਾਡਾ ਢਾਇਆ ਉਰੇ?
ਨਹੀਂ, ਪ੍ਰਧਾਨ ਦਾ ਭਤੀਜੇ ਦਾ। ਉਹ ਸਰ, ਉਹਨਾਂ ਦਾ ਤਾਂ ਪਰਚਾ ਹੀ ਨਹੀਂ ਹੈਗਾ।
ਉਹ ਇੱਕ ਮਿੰਟ, ਇੱਕ ਮਿੰਟ ਜੀ, ਇੱਧਰ ਆਓ। ਬੀਬਾ ਜੀ, ਓਏ ਤੇਰੀ ਬਾਈਟ ਕਰ ਲੈ ਨਾਲ, ਬਾਈਟ ਲਗਾ। ਇਹ ਪਲੇਨ ਕਰੀ, ਪਲੇਨ ਕਰੀ ਹੈ। ਓਕੇ, ਪਲੇਨ ਕਰ। ਬੀਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਆਏ ਹੋ ਇਹਨਾਂ ਦੇ ਹੱਕ 'ਚ?
ਅਸੀਂ ਅੱਜ ਇਹਨਾਂ ਦੀ ਸਪੋਰਟ 'ਚ ਆਏ ਹਾਂ। ਇਹ ਸਾਰਾ ਐਸਸੀ ਭਾਈਚਾਰਾ ਬੈਠਾ ਹੋਇਆ ਇੱਥੇ ਔਰ ਇਹਨਾਂ ਨੇ ਜੋ ਘਰ ਤੋੜੇ ਨੇ, ਕੁਝ ਤਾਂ ਘਰ ਜਿਹੜੇ ਸੀਗੇ ਡਰੱਗਸ ਦੇ, ਉਹਨਾਂ ਨੂੰ ਅਸੀਂ ਆਪ ਉਹਨਾਂ ਦੇ ਅਗੇਂਸਟ ਹੈ, ਪਰ ਜਿਹੜੇ ਜਿਨ੍ਹਾਂ ਦੇ ਨਜਾਇਜ਼ ਘਰ ਤੋੜੇ ਨੇ, ਜਿਨ੍ਹਾਂ ਕੋਲ ਕੋਈ ਪਰਚਾ ਵੀ ਨਹੀਂ ਸੀਗਾ, ਉਹਨਾਂ ਦੇ ਘਰ ਤੋੜੇ ਨੇ, ਉਹਨਾਂ ਦੀ ਦੁਕਾਨਾਂ ਤੋੜੀਆਂ। ਰਾਤ ਨੂੰ 2 ਵਜੇ ਆ ਕੇ ਕਾਲੋ ਜਿਹੜਾ ਐਸਐਚਓ ਹੈ ਔਰ ਹੋਰ ਪੁਲਿਸ ਵਾਲੇ ਨਾ ਘਰਾਂ 'ਚ ਵੜ ਰਹੇ ਨੇ ਔਰ ਇਹਨਾਂ ਨੂੰ ਧਮਕੀਆਂ ਦੇਈ ਜਾ ਰਹੇ ਨੇ ਕਿ ਗੁੰਡਾਗਰਦੀ ਕਰ ਰਹੇ ਨੇ ਕਿ ਹਰ ਅਸੀਂ ਤੁਹਾਡੇ ਘਰ 2 ਦਿਨਾਂ 'ਚ ਤੋੜ ਦਾਂਗੇ ਔਰ ਜਦੋਂ ਇਹ ਬਾਜ਼ਾਰ ਜਾਂਦੇ ਨੇ ਕੁਝ ਲੈਣ ਖਰੀਦਣ,
ਇਹ ਕਹਿ ਰਹੇ ਵੀ ਤੁਸੀਂ ਸਪੋਰਟ ਚ ਆਏ ਹੋ ਇਹਨਾਂ ਦੀ ਵੀ ਨਸ਼ਾ ਤਸਕਰ ਹੈਗੇ ਆ।
ਉਹਨਾਂ ਦੀ ਨਹੀਂ ਕਰ ਰਹੇ, ਅਸੀਂ ਉਹਨਾਂ ਦੀ ਨਹੀਂ ਕਰ ਰਹੇ। ਅਸੀਂ ਇੱਥੇ ਐਸੀ ਭਾਈਚਾਰਾ ਜੋ ਬੈਠਾ ਹੈ, ਜਿਨ੍ਹਾਂ ਨਾਲ ਨਜਾਇਜ਼ ਹੋਈ ਹੈ, ਜਿਨ੍ਹਾਂ ਤੇ ਕੋਈ ਪਰਚਾ ਨਹੀਂ ਸੀਗਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਨੂੰ ਅਸੀਂ ਸਪੋਰਟ ਕਰਨ ਆਏ। ਉਹਨਾਂ ਦੇ ਘਰ ਤੋੜਤੇ ਨੇ, ਉਹਨਾਂ ਦੀ ਦੁਕਾਨ ਤੋੜਤੀ ਹੈ, ਉਹਦੇ ਬੱਚੇ ਰੁਲ ਰਹੇ ਨੇ ਸੜਕਾਂ ਤੇ। ਔਰ ਰਾਤ ਨੂੰ ਆ ਕੇ SHO ਇਹਨਾਂ ਦੇ ਘਰਾਂ 'ਚ ਵੜਦਾ ਹੈ ਔਰ ਇਹਨਾਂ ਨੂੰ ਜੇ ਦੁਕਾਨ ਜਾਂਦੇ ਨੇ ਕੁਝ ਖਰੀਦਣ, ਇਹਨਾਂ ਨੂੰ ਰਸਤੇ 'ਚ ਫੜ ਕੇ ਲੈ ਜਾਂਦਾ ਹੈ। ਇਹ ਕਿੱਥੇ ਦਾ ਇਨਸਾਫ ਹੈਗਾ? ਮੈਂ ਇਹ ਪੁੱਛਣ ਆਈ ਹੈ ਇਹਨਾਂ ਤੋਂ।
ਹਾਂਜੀ, ਕੀ ਹੋਇਆ ਤੁਹਾਡਾ ਸਾਰਾ ਜੀ?
ਸਾਡੇ ਜੀ ਸਾਨੂੰ ਧੱਕਾ ਕਰਿਆ ਗਿਆ ਹੈ, ਸਾਡੇ ਤਾਂ ਮਸ਼ੀਨ ਫੇਰੀ ਜਾ ਰਹੀ ਹੈ ਕਿ ਅੰਦਰ ਹੀ ਅਸੀਂ ਤੁਹਾਡੇ ਸਮਾਨਾਂ ਤੇ ਫੇਰ ਦਾਂਗੇ।
ਨਹੀਂ, ਇਹ ਕਹਿ ਰਹੇ ਤੁਸੀਂ ਨਸ਼ਾ ਤਸਕਰ ਹੈਗੇ ਵੀ ਨਸ਼ੇ ਵੇਚਦੇ ਹੋ।
ਨਹੀਂ ਜੀ, ਅਸੀਂ ਨਸ਼ਾ ਨਹੀਂ ਵੇਚ ਰਹੇ ਹੈਗੇ। ਸਾਡੇ ਦਾ ਕੋਈ ਵੀ ਸਬੂਤ ਕੱਢਿਆ ਜਾਵੇ, ਸਾਡੇ ਤੋਂ ਜੋ ਪੁੱਛਿਆ ਜਾਂਦਾ, ਜੋ ਅਸੀਂ ਪੁੱਛਿਆ ਜਾਵੇ।
ਤੇ ਪਰਚੇ ਕਿਹਨਾਂ ਤੇ ਨੇ ਜਿਨ੍ਹਾਂ ਦੇ ਘਰ?
ਸਾਡੇ ਕੋਈ ਪਰਚਾ ਨਹੀਂ ਹੈਗਾ। ਸਾਡਾ ਪਰਚੇ ਦਾ ਕੋਈ ਵੀ ਡਿਲੀਟ ਸਿਰੇ ਤੋਂ ਲਾ ਕੇ ਸਾਡੇ ਦਾਦੇ ਪੜਦਾਦੇ ਤੱਕ, ਸਾਡੇ ਹੁੰਦੇ ਬੱਚੇ ਤੱਕ ਕੋਈ ਸਬੂਤ ਕੱਢ ਕੇ ਦਿਖਾ ਦਿਓ ਸਾਨੂੰ, ਫਿਰ ਸਾਡਾ ਘਰ ਬੇਸ਼ੱਕ ਭੰਨ ਦਿਓ। ਜਿਨ੍ਹਾਂ ਦੇ ਨਹੀਂ ਹੈਗੇ, ਜਿਨ੍ਹਾਂ ਦੇ ਪਰਚੇ ਨੇ, ਉਹਨਾਂ ਦੇ ਭੰਨੋ ਜਾਂ ਨਾ ਭੰਨੋ।
ਇਹ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਵਾਸਤੇ ਆਈ ਸੀ ਔਰ ਆਮ ਆਦਮੀ ਨਾਲ ਐਸੀਆਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਹੈ।
ਹਾਂਜੀ
ਮੁਰਦਾਬਾਦ, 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 ਮੁਰਦਾਬਾਦ,
ਹਾਂਜੀ
ਮੁਰਦਾਬਾਦ, ਮੁਰਦਾਬਾਦ,
ਹਾਂਜੀ, ਅੱਜ ਆਏ ਹੋ ਤੁਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਤੁਸੀਂ?
ਅੱਜ ਜਦੋਂ ਪਤਾ ਲੱਗਿਆ ਸਾਡੇ ਪਟਿਆਲੇ ਦੀ ਆਨ ਸ਼ਾਨ, ਸਾਡੇ ਪਟਿਆਲੇ ਦੀ ਮਹਿਬੂਬ ਲੀਡਰ, ਸਾਡੇ ਪਟਿਆਲੇ ਦੀ ਹਰ ਵਰਗ ਦੀ ਸਰਵਿਸ ਸੇਵਾ ਕਰਨ ਵਾਲੀ ਬੀਬਾ ਜੈਇੰਦਰ ਕੌਰ, ਉਹਨਾਂ ਨੇ ਆਪਣੀ ਟੀਮ ਬੁਲਾਈ ਔਰ ਜਿਹੜਾ ਅੱਜ ਇਹ ਧੱਕਾ ਹੋਇਆ ਤੁਹਾਡੇ ਸਾਹਮਣੇ ਹੋਇਆ। ਪ੍ਰੈਸ ਵਾਲੇ ਵੀਰੋ, ਇਹ ਸਿਰਫ ਉਹਨਾਂ ਲੋਕਾਂ ਦੇ ਲਈ ਆਏ ਸੀ, ਉਹਨਾਂ ਲੋਕਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ ਜਿਨ੍ਹਾਂ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਨੇ ਨਜਾਇਜ਼ ਕੀਤੀ, ਨਜਾਇਜ਼ ਤੌਰ ਤੇ ਘਾਟਾ ਹੈ, ਜਿਨ੍ਹਾਂ ਦੇ ਕੋਈ ਪਰਚਾ ਨਹੀਂ, ਕੋਈ ਮੁਕੱਦਮਾ ਨਹੀਂ। ਇਹ ਸਿਰਫ ਉਹਨਾਂ ਲਈ ਅੱਜ ਉਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਨ ਆਏ। ਔਰ ਉਸ ਮਗਰੋਂ ਤੁਸੀਂ ਦੇਖਿਆ, ਮੈਨੂੰ ਨਹੀਂ ਪਤਾ ਕੌਣ ਹੈ, ਅਸੀਂ ਤਾਂ ਇਹੀ ਕਹਾਂਗਾ ਵੀ ਧੱਕੇਸ਼ਾਹੀ। ਸਾਬਕਾ ਮੁੱਖ ਮੰਤਰੀ ਪੰਜਾਬ ਦੀ ਬੇਟੀ ਇੱਥੇ ਸਤਿਕਾਰਯੋਗ ਨੇ ਪਟਿਆਲੇ ਦੇ ਲਈ, ਜਦੋਂ ਉੱਥੇ ਪਹੁੰਚੇ ਤਾਂ ਗੁੰਡਾ ਅਨਸਰ ਜਿਹੜਾ ਸੀਗਾ ਝਾੜੂ ਪਾਰਟੀ ਵਾਲਿਆਂ ਦਾ ਇੱਥੇ ਐਮਐਲਏ ਵੱਲੋਂ ਭੇਜਿਆ ਗਿਆ, ਜਿਹੜਾ ਕਿ ਕਦੇ ਵੀ ਬਰਦਾਸ਼ਤ ਨਹੀਂ ਹੋਏਗਾ। ਭਾਰਤੀ ਜਨਤਾ ਪਾਰਟੀ ਕਦੇ ਵੀ ਟੋਲਰੇਟ ਨਹੀਂ ਕਰੇਗੀ। ਐਸਸੀ ਕਮਿਸ਼ਨ ਦੇ ਕੋਲ ਇਹਨਾਂ ਦੀ ਕੰਪਲੇਂਟ ਬੀਬਾ ਜੈਇੰਦਰ ਕੌਰ ਜੀ ਵੱਲੋਂ ਭੇਜੀ ਗਈ ਔਰ ਐਸਸੀ ਕਮਿਸ਼ਨ ਨੇ ਜਵਾਬ ਮੰਗਿਆ ਭਗਵੰਤ ਮਾਨ ਸਰਕਾਰ ਤੋਂ। ਆਉਣ ਵਾਲੇ ਟਾਈਮ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਿਕਲ ਆਊਗੀ।
ਗਰੀਬਾਂ ਦੀ ਰਕਸ਼ਕ, ਗਰੀਬਾਂ ਦੀ ਰਾਖੀ ਬੀਬਾ ਜੈਇੰਦਰ ਕੌਰ, ਜਿਹੜੀ ਕਿ ਅੱਜ ਆਪਣੇ ਘਰ ਤੋਂ ਚੱਲ ਕੇ ਨਾ ਹਨੇਰਾ ਦੇਖਿਆ ਨਾ ਸਵੇਰਾ ਦੇਖਿਆ, ਵਗਦੇ ਤੂਫਾਨ ਹੋਵੇ, ਹਨੇਰੀ ਹੋਵੇ, ਆਪਣੇ ਸ਼ਹਿਰ ਦੇ ਲਈ ਖੜੀ ਹੈ। ਆਪਣੇ ਸਾਰੇ ਅਹੁਦੇਦਾਰ ਖੜੇ ਨੇ, ਸਾਡੇ ਮਿਊਨਿਸਪਲ ਕੌਂਸਲ ਖੜੇ ਨੇ, ਸਾਡੇ ਮੰਡਲਾਂ ਦੇ ਪ੍ਰਧਾਨ ਖੜੇ ਨੇ।
ਠੀਕ ਹੈ ਸ਼ੇਰੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਹਮੇਸ਼ਾ ਇਸ ਗਰੀਬ ਵਰਗ ਦੇ ਨਾਲ ਭਾਰਤੀ ਜਨਤਾ ਪਾਰਟੀ ਖੜੀ ਰਹੇਗੀ। ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਬੀਬਾ ਜੀ ਨਾਲ ਆਏ ਆ ਅਸੀਂ। ਜਿਹੜੇ ਬੰਦੇ ਨਸ਼ਾ ਕਰਦੇ ਬਿਲਕੁਲ ਉਹਨਾਂ ਦੇ ਖਿਲਾਫ ਆ, ਪਰ ਜਿਹੜੇ ਬੰਦਿਆਂ ਨਜਾਇਜ਼ ਹੋ ਰਿਹਾ ਉਹਨਾਂ ਨਾਲ ਨਜਾਇਜ਼ ਨਹੀਂ ਹੋਣਾ ਚਾਹੀਦਾ। ਜਿਹੜਾ ਨਸ਼ਾ ਕਰਦੇ ਅਸੀਂ, ਸਾਡੀ ਪਾਰਟੀ, ਅਸੀਂ ਸਾਰੇ ਅਹੁਦੇਦਾਰ ਉਹਨਾਂ ਦੇ ਬਿਲਕੁਲ ਪੂਰੇ ਖਿਲਾਫ ਆ।
ਹਾਂਜੀ।
ਇਹਨਾਂ ਦਾ ਸਮਾਨ ਸਾਰਾ ਦੱਬਿਆ ਗਿਆ, ਇਹਨਾਂ ਦਾ ਘਰ ਤੋੜਿਆ ਗਿਆ।
ਹਾਂਜੀ, ਕੀ ਗੱਲ ਹੋਈ ਹੈ ਸਾਰੀ ਜੀ?
ਸਰ ਜੀ, ਮੇਰਾ ਨਾਮ ਜੋਤੀ ਹੈ ਜੀ। ਮੇਰਾ ਘਰ ਐਮਸੀ ਨੇ ਕਹਿ ਕੇ ਤੁੜਾਇਆ ਜੀ। ਮੇਰਾ ਘਰ ਦੋ ਕਮਰੇ ਸੀ, ਸਾਰਾ ਫਰਨੀਚਰ ਦਾ ਸੈੱਟ, ਮਤਲਬ ਉਹ ਸਮਾਨ ਕੱਢਣ ਦਾ ਮੌਕਾ ਨਹੀਂ ਦਿੱਤਾ ਜੀ ਇਹਨਾਂ ਨੇ। ਇਹਨਾਂ ਨੇ ਮੇਰਾ ਸਾਰਾ ਫਰਨੀਚਰ ਦਾ ਸੈੱਟ ਜੀ, ਮੇਰੇ ਪੂਰੇ ਘਰ ਦੇ ਤਸਮੇਸ ਕਰਤੀ ਜੀ। ਜਦੋਂ ਮੈਂ ਇਹਨਾਂ ਕਿਹਾ ਜੀ ਤੁਸੀਂ ਮੇਰਾ ਕਿਉਂ ਕਰ ਰਹੇ ਹੋ, ਇਹ ਸਾਡੇ ਤੇ ਨਸ਼ੇ ਦਾ ਵਿਰੋਧ ਲਾਉਂਦੇ ਜੀ, ਤੁਹਾਡੇ ਦੇ ਇੰਨੇ ਪਰਚੇ ਜੀ।
ਤੁਹਾਡੇ ਤੇ ਨਸ਼ੇ ਦਾ ਪਰਚਾ ਹੈਗਾ ਜੀ?
ਘਰ ਵਾਲੇ ਦਾ ਇਹ ਪਰਚਾ ਹੈਗਾ, ਜ਼ਰੂਰ, ਝੂਠ ਨਹੀਂ ਬੋਲਦੀ, ਪਰ ਇਹਨਾਂ ਨੇ ਪੁਲਿਸ ਵਾਲਿਆਂ ਨੇ ਘਰੋਂ ਘਰੋਂ ਚੱਕ ਘਰ ਵਾਲੇ ਦੇ ਧੱਕੇ ਨਾਲ ਪਰਚਾ ਪਾਇਆ। ਕੋਈ 9, ਕੋਈ 8 9 ਪਰਚੇ, ਸਾਡੇ ਤੋਂ ਕੋਈ ਪਰਚਾ ਨਹੀਂ ਹੈਗਾ ਜੀ।
ਬੱਲੀ ਫਲੈਸ਼ 38 ਲੱਗਿਆ ਹੋਇਆ, ਲੱਗਿਆ ਹੋਇਆ। ਹਾਂਜੀ ਜੀ,
ਇੱਕ ਮਿੰਟ ਖੜ ਜਾ।
ਸੋਨੀ,
ਬੋਲ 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 ਬੋਲ।
ਇਹ ਨਾ ਜੀ, ਜਿਹੜੇ ਵੀ ਜਿੰਨੇ ਵੀ ਬੰਦੇ ਉਰੇ ਆਏ ਨੇ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਕੌਂਸਲਰ ਆ ਵਾਰਡ ਨੰਬਰ 36 ਤੋਂ।
ਨਾਮ ਕੀ? ਨਾਮ ਕੀ? ਨਾਮ, ਨਾਮ,
ਅਸੀਂ ਲੋਕਾਂ ਦੇ ਪੁੱਤ ਮਰਦੇ ਦੇਖੇ ਨੇ, ਮਾਵਾਂ ਰੋਂਦੀਆਂ ਦੇਖੀਆਂ, ਉਹਨਾਂ ਦੇ ਕਸੂਰਵਾਰ ਕੌਣ ਨੇ? ਇਹ ਲੋਕ ਜਿਹੜੇ ਅੱਜ ਉਰੇ ਪਹੁੰਚੇ ਨੇ। ਇਹ ਚਾਚੇ ਭਤੀਜੇ ਦੀ ਯਾਰੀ ਸੀ, ਅਕਾਲੀ ਆਂਦੇ ਸੀ ਮਜੀਠੀਆ ਹੁੰਦਾ ਸੀ, ਅਕਾਲੀ ਜਾਂਦੇ ਸੀ ਕੈਪਟਨ ਹੁੰਦਾ ਸੀ, ਕੌਣ ਨਹੀਂ ਦਾ ਗਵਾਹ। ਇਹ ਬੰਦਿਆਂ ਨੇ ਜੀ ਜ਼ਮਾਨਤਾਂ ਦਿੱਤੀਆਂ ਇਹਨਾਂ ਦੀਆਂ। ਇਹ ਹੁਣ ਅੱਜ ਉਰੇ ਇਹਨਾਂ ਦਾ ਆਪਣਾ ਧੰਦਾ ਬੰਦ ਹੋ ਰਿਹਾ ਜੀ। ਇਹ ਫੜੇ ਨਹੀਂ ਜਾਣਗੇ ਤਾਂ ਜ਼ਮਾਨਤਾਂ ਕਿੱਥੋਂ ਹੋਣਗੀਆਂ ਜੀ? ਇਹ ਲੋਕ ਇਹਨਾਂ ਦੀ ਹਮਾਇਤ ਕਰਦੇ ਨੇ, ਸ਼ੁਰੂ ਤੋਂ ਕਰਦੇ ਰਹੇ ਨੇ। ਇਹ ਆਪਣਾ ਘਰ ਦੇਖਦੇ ਨੇ, ਇਹਨਾਂ ਦੇ ਹੱਥ ਕੀ ਆ? ਅੱਜ ਉਰੇ ਕੀ ਕਰਨਾ ਇਹਨੇ? ਇਹਨਾਂ ਦਾ ਜ਼ੋਰ ਕਿੱਥੇ ਚੱਲਦਾ ਮੈਨੂੰ ਦੱਸੋ? ਇਹਨਾਂ ਦਾ ਉਰੇ ਆਉਣ ਦਾ ਕੀ ਮਤਲਬ? ਸਿਰਫ ਇੱਕੋ ਇੱਕ ਮਕਸਦ, ਨਸ਼ੇੜੀਆਂ ਦੀ ਸਪੋਰਟ ਕਰਨੀ ਹੈ, ਆਪਣਾ ਵਪਾਰ ਇਹਨਾਂ ਨੇ ਰੱਖਣਾ ਜੀ ਉੱਪਰ।
ਤੁਸੀਂ ਆਪਣੀ
ਨਾਮ, ਨਾਮ ਕੀ ਤੁਹਾਡਾ?
ਤੁਹਾਡਾ ਨਾਂ ਕੀ ਹੈਗਾ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਪਾਲੀ ਹੈ ਜੀ, ਮੇਰੀ ਵਾਈਫ ਇੱਥੋਂ ਐਮਸੀ ਹੈ ਜੀ, ਵਾਰਡ ਨੰਬਰ 41 ਹੈ ਜੀ,
ਕਿਹੜੇ ਵਾਰਡ?
ਇਹ ਤੁਹਾਡੇ ਵਾਰਡ ਦੇ ਵਿੱਚ ਹੀ ਪੈਂਦਾ ਜੀ?
ਇਹ ਮੇਰੇ ਵਾਰਡ ਦੇ ਵਿੱਚ ਹੀ ਪੈਂਦਾ।
ਹਾਂਜੀ, ਬੋਲੋ, ਕੀ ਗੱਲ ਹੋਈ?
ਇੱਕ ਇੱਕ ਘਰ ਜਿਹੜਾ ਢਾਇਆ, ਉਹ ਮੈਂ ਤੁਹਾਨੂੰ ਇੱਕ ਇੱਕ ਘਰ ਦਾ ਤੇ ਇੱਕ ਇੱਕ ਪਰਚੇ ਦਾ ਵੇਰਵਾ ਮੈਂ ਤੁਹਾਨੂੰ ਦੇ ਸਕਦਾ। ਇਸ ਤੋਂ ਬਾਅਦ ਤੁਸੀਂ ਆ ਕੇ ਭਾਵੇਂ ਮੇਰੇ ਤੋਂ WhatsApp ਕਰਾ ਲੈਣਾ, ਕੁਛ ਵੀ ਮੇਰੇ ਤੋਂ ਕਰਾ ਲੈਣਾ, ਹਰ ਚੀਜ਼ ਦਾ ਮੈਂ ਤੁਹਾਨੂੰ ਵੇਰਵਾ ਦੇਵਾਂਗਾ।
ਕੀ ਕਹਿਣਾ ਚਾਹੁੰਦੇ ਹੋ? ਕੁਝ ਦਿਨ ਪਹਿਲਾਂ
ਔਰ ਸਭ ਤੋਂ ਪਹਿਲੀ ਗੱਲ ਜਿਹੜੀ ਇਹ ਮਹਾਰਾਣੀ ਪਰਿਵਾਰ, ਜਿਹੜਾ ਅੱਜ ਜਿਹੜੇ ਸ਼ਰੀਫ ਬੰਦੇ ਇੱਥੇ ਰਹਿੰਦੇ ਆ ਨਾ, ਇੱਥੇ ਕੰਮਕਾਜ ਵਾਲੇ ਬੰਦੇ ਵੀ ਹੈਗੇ ਆ, ਨਸ਼ਿਆਂ ਤੋਂ ਅਲੱਗ, ਅਸੀਂ ਉਹਨਾਂ ਦੇ ਹੱਕ 'ਚ ਆ, ਅਸੀਂ ਉਹਨਾਂ ਦੇ ਖਿਲਾਫ ਨਹੀਂ। ਇਹ ਕੀ ਕਰ ਰਹੀ ਹੈ? ਇਹਨਾਂ ਦੇ ਜਿਹੜੇ ਐਮਸੀ ਹੈ ਉਹ ਇਹਨਾਂ ਦੀਆਂ ਜ਼ਮਾਨਤਾਂ ਦੇ ਰਹੇ ਹੈ, ਠੀਕ ਹੈ। ਸਾਡਾ ਇੱਕ ਐਮਸੀ ਚੱਕ ਕੇ ਲਿਆ ਦਿਓ ਜਿਨ੍ਹਾਂ ਨੇ ਇੱਕ ਵੀ ਨਸ਼ਾ ਤਸਕਰ ਦੀ ਕਿਸੇ ਦੀ ਜ਼ਮਾਨਤ ਦਿੱਤੀ ਹੋਵੇ।
ਹਜ਼ਾਰਾਂ ਲੱਖਾਂ ਦੇ ਸਾਨੂੰ ਲਾਲਚ ਦੇ ਕੇ ਵੀ ਆਪਾਂ ਨੇ ਇਹਨਾਂ ਦੀ ਕਿਸੇ ਦੀ ਜ਼ਮਾਨਤ ਨਹੀਂ ਦਿੱਤੀ। ਇੱਕ ਵੀ ਐਮਸੀ, 32 ਦੇ ਵਿੱਚੋਂ ਸ਼ਹਿਰ ਦੇ ਇੱਕ ਵੀ ਐਮਸੀ ਨਹੀਂ ਇਹ ਕਹਿ ਸਕਦਾ ਕਿ ਅਸੀਂ ਇਹਨਾਂ ਦੀ ਕਿਸੇ ਨੂੰ ਜ਼ਮਾਨਤ ਦਿੱਤੀ ਹੈ। ਪਰ ਇਹ ਜਿਹੜਾ ਪਰਿਵਾਰ ਹੈ, ਇਹਨਾਂ ਨੇ ਇੱਥੇ ਇਹਨਾਂ ਨੂੰ ਸਪੋਰਟਾਂ ਕਰ ਕਰਕੇ, ਕਰ ਕਰਕੇ, ਕਰ ਕਰਕੇ ਇਹਨਾਂ ਨੂੰ ਨਸ਼ਾ ਵਿਕਵਾ ਵਿਕਵਾ ਕੇ ਵਿਚਾਰਿਆਂ ਨੂੰ ਨਕਾਰਾ ਕਰਤਾ। ਅੱਜ ਇਹ ਲੋਕ ਇਹਨਾਂ ਨੇ ਬੇਬਸ ਕਰਤੇ। ਇਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੈ, ਸਰਕਾਰ ਇਹਨਾਂ ਦੀ ਹੈ ਨਹੀਂ। ਇਹ ਤਾਂ ਕਹਿੰਦੇ ਆਪਾਂ ਕਿਸੇ ਨਾ ਕਿਸੇ ਤਰੀਕੇ ਰੋਟੀਆਂ ਸੇਕੀਏ ਤੇ ਆਪਾਂ ਆ ਕੇ ਇਹਨਾਂ ਦਾ ਲੋਕ ਰੋਲਾ ਪਾਈਏ। ਬਸ ਇਹ ਤੁਹਾਡੇ ਸਾਹਮਣੇ ਨਿਗਾਹ ਦੇ ਵਿੱਚ ਆ ਗਏ ਜੀ। ਹੋਰ
ਹਾਂਜੀ ਤਾਰੀ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ ਤਾਰੀ, ਵਾਰਡ ਨੰਬਰ 46 ਤੋਂ ਜੀ। ਮੈਂ ਪਹਿਲਾਂ ਤਾਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਆਪ ਇੰਟਰਸਟ ਲਓ, ਅਸੀਂ ਲੋਕਾਂ ਦੇ ਬੱਚੇ ਬਚਾ ਰਹੇ ਹਾਂ ਉਰੇ। ਜਿਹੜਾ ਇਹ ਪਰਿਵਾਰ ਨੇ, ਇਹ ਵੀ ਸਾਡੀ ਪਰਿਵਾਰ ਨੇ, ਇਹਦੇ ਵਿੱਚ ਕੁਝ ਘਰ ਐਸੇ ਹੈ ਜਿਹੜੇ ਬਹੁਤ ਜ਼ਿਆਦਾ ਚੇਤਾਵਨੀ ਦੇਣ ਦੇ ਬਾਵਜੂਦ ਵੀ ਨਸ਼ਾ ਵੇਚਣ ਤੋਂ ਨਹੀਂ ਰੁਕੇ। ਔਰ ਪੰਜਾਬ ਪੁਲਿਸ ਨੇ ਕਈਆਂ ਨੂੰ ਇਹ ਗੱਲ ਕਹਿ ਰੱਖੀ ਹੈ ਵੀ ਤੁਸੀਂ ਜੇ ਨਸ਼ਾ ਛੱਡ ਕੇ ਸਾਫ਼ ਸੁਥਰੇ ਹੋਣਾ ਚਾਹੁੰਦੇ ਹੋ ਤਾਂ ਆਜੋ, ਅਸੀਂ ਤੁਹਾਡੇ ਬੱਚਿਆਂ ਦਾ ਨਸ਼ਾ ਵੀ ਛੁਡਾਵਾਂਗੇ, ਤੁਹਾਨੂੰ ਸਹੀ ਜ਼ਿੰਦਗੀ ਵੀ ਜੀਣ ਦਾਂਗੇ। ਬਟ ਕੁਝ ਪਰਿਵਾਰ ਨਹੀਂ ਮੰਨੇ। ਕਈ ਪਰਚੇ ਦਰਜ ਹੋਣ ਤੋਂ ਬਾਅਦ ਸਰਕਾਰ ਨੇ ਆਪਣਾ ਕੰਮ ਕੀਤਾ, ਉਹਨਾਂ ਦੇ ਮਕਾਨ ਢਾਏ। ਔਰ ਸਭ ਤੋਂ ਦੁੱਖ ਦੀ ਗੱਲ, ਸਾਡੇ ਹੀ ਸ਼ਹਿਰ ਦੇ ਜਿਹੜੇ ਨੁਮਾਇੰਦੇ ਹੋਣ, ਜਿਨ੍ਹਾਂ ਨੇ 25-25 ਸਾਲ ਰਾਜ ਕੀਤਾ ਹੋਵੇ, ਜਿਹੜੇ ਕੈਪਟਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਗੁਟਕਾ ਸਾਹਿਬ ਤੇ ਹੱਥ ਧਰ ਕੇ ਇਹ ਸਹੁੰ ਖਾਧੀ ਹੋਵੇ ਮੈਂ 2 ਹਫ਼ਤੇ ਨਸ਼ਾ ਖਤਮ ਕਰ ਦਾਂਗਾ, ਅੱਜ ਉਹਨਾਂ ਨੂੰ ਮੁੱਖ ਮੰਤਰੀ ਗਿਆ ਨੂੰ ਵੀ 10, 12, 15 ਸਾਲ ਹੋ ਗਏ, ਉਹਦੇ ਬਾਵਜੂਦ ਵੀ ਅੱਜ ਨਸ਼ਾ ਹਰ ਤਰ੍ਹਾਂ ਇੱਥੇ ਵਿਕ ਰਿਹਾ ਸੀਗਾ। ਉਹਨਾਂ ਸਪੋਰਟ ਕਰਨ ਆਏ ਆ। ਤੁਸੀਂ ਇਹ ਆ ਕੇ ਉਰੇ ਕਹਿੰਦੇ ਵੀ ਨਸ਼ਾ ਨਾ ਵੇਚੋ, ਅਸੀਂ ਇਹਨਾਂ ਦੀ ਸਪੋਰਟ 'ਚ ਖੜਦੇ। ਅਸੀਂ ਛਾਤੀ ਠੋਕ ਕੇ ਰਾਤ ਨੂੰ ਵੀ ਇੱਥੇ ਖੜੇ ਆ ਤਾਂ ਕਰਕੇ ਵੀ ਜੇ ਸਾਡੇ ਤੇ ਕਿਸੇ ਨੇ ਇਲਜ਼ਾਮ ਲਾਣਾ ਤਾਂ ਲਾਵੇ, ਅਸੀਂ ਸਿਰਫ ਲੋਕਾਂ ਦੇ ਬੱਚੇ ਬਚਾਣੇ ਆ ਵੀ ਬੱਚੇ ਪੜ੍ਹਨ, ਅੱਗੇ ਚੰਗਾ ਫਿਊਚਰ ਬਣਾਉਣ। ਇਹ ਨਹੀਂ ਕਿ ਇਹ ਛੋਟੇ ਛੋਟੇ ਬੱਚੇ ਅਗਲ ਕੱਲ ਨੂੰ ਇਹ ਕਹਿਣਗੇ ਵੀ ਮੁਨਾਫਾ ਹੁੰਦਾ, ਇਹ ਵੀ ਅੱਗੇ ਬੱਚਾ ਜਿਹੜਾ ਹੈ ਨਸ਼ਾ ਵੇਚਣਾ ਸਿੱਖੇਗਾ। ਇਸ ਕਰਕੇ ਮੈਂ ਫੇਰ ਲੋਕਾਂ ਨੂੰ, ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਾਂਗਾ, ਤੁਸੀਂ ਆਪ ਇਸ ਜੰਗ 'ਚ ਕੁੱਦੋ। ਇਹ ਯੁੱਧ ਨਸ਼ਾ ਵਿਰੁੱਧ ਭਗਵੰਤ ਮਾਨ ਸਿੰਘ ਦੀ ਜਿਹੜੀ ਬਣਾਈ ਹੋਈ ਸਾਡਾ ਕੰਮ ਹੈ ਕਿ ਨਸ਼ੇ ਦੇ।
ਨਸ਼ਿਆਂ ਦੇ ਸੌਦਾਗਰ ਮੁਰਦਾਬਾਦ, ਮੁਰਦਾਬਾਦ। ਨਸ਼ਿਆਂ ਦੇ ਸੌਦਾਗਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ਿਆਂ ਦੇ ਸੌਦਾਗਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ਿਆਂ ਨੂੰ ਸਪੋਰਟ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ਿਆਂ ਨੂੰ ਸਪੋਰਟ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰ ਵੀ ਮੈਂ ਇੱਕ ਦੱਸਣਾ ਚਾਹਾਂਗਾ, ਸਾਡੀ ਭੈਣ ਬੀਬਾ ਜੀ ਨੂੰ ਅਸੀਂ ਬਹੁਤ ਰਿਸਪੈਕਟਫੁਲੀ ਇਹ ਗੱਲ ਕਿਹਾ ਸੀ ਵੀ ਸਾਨੂੰ ਫੇਸ ਤਾਂ ਕਰੋ, ਦੱਸੋ ਤਾਂ ਸਹੀ ਵੀ ਤੁਸੀਂ ਕਿਹਦੀ ਸਪੋਰਟ ਚ ਆਏ ਹੋ। ਬਟ ਉਹਨਾਂ ਦੇ ਜਿਹੜੇ ਕਿ ਲੇਲੇ ਚੇਲੇ ਆ, ਉਹਨਾਂ ਨੇ ਅੱਗੇ ਨਹੀਂ ਆਣ ਦਿੱਤਾ। ਤਾਂ ਪਲੀਜ਼ ਉਹਨਾਂ ਨੂੰ ਕਹੋ ਵੀ ਚੰਗੇ ਬੰਦੇ ਸਪੋਰਟ ਕਰਨ, ਨਾ ਕਿ ਨਸ਼ੇ ਵਾਲਿਆਂ ਦੀ।
ਬੋਲਣਾ ਬੋਲ।
ਬਸ ਜੀ, ਇਹਦਾ ਨਸ਼ੇੜੀਆਂ ਦੀ ਹਮਾਇਤ ਹੀ ਕਰਨ ਆਏ ਨੇ ਜੀ, ਸ਼ੁਰੂ ਤੋਂ ਕਰਦੇ ਰਹੇ ਨੇ। ਅਸੀਂ ਉਰੇ ਜਿਹੜੇ ਚੰਗੇ ਪਰਿਵਾਰ ਵਸਦੇ ਨੇ ਜੀ, ਉਹਨਾਂ ਨੂੰ ਬਚਾਉਣ ਵਾਸਤੇ ਆਏ ਆ। ਇਹ ਨਸ਼ੇੜੀਆਂ ਦੀ ਹਮਾਇਤ ਕਰਕੇ ਮਹੱਲੇ ਦਾ ਨੁਕਸਾਨ ਕਰਨਗੇ ਜੀ ਬਸ। Thank you.
ਹਾਂਜੀ।
ਬਾਬਾ ਜੀ ਜੈ ਜੈਕਾਰ ਹੈ ਖਾਲਸਾ।